السلام علیکم ویرو، ਕੀ ਹਾਲ ہے؟ امید ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ۔ ਸੁਖਬੀਰ ਸਿੰਘ ਦੀ ਘਰ ਵਾਲੀ ਹਰਸਿਮਰਤ ਕੌਰ ਤੇ ਬਿਕਰਮ ਸਿੰਘ ਮਜੀਠੀਆ ਦੀ ਭੈਣ ਇੱਕ ਬਹੁਤ ਵੱਡੀ ਪਲੈਨਿੰਗ ਕਰਨ ਡਈ ਹੈ ਆਪਣੇ ਭਰਾ ਨੂੰ ਬਾਹਰ ਕੱਢਣ ਵਾਸਤੇ, ਪੰਜਾਬ ਦੇ ਲੋਕਾਂ ਨੂੰ ਆਪਣੀ ਸਪੋਰਟ ਦੇ ਵਿੱਚ ਲਿਆਉਣ ਵਾਸਤੇ। ਜੇਹੜਾ ਮੁੱਖ ਮੰਤਰੀ ਪੰਜਾਬ ਹੈ, ਉਹਦੇ ਖਿਲਾਫ ਬੋਲਦੀ ਪਈ ਹੈ, ਪਲੈਨਿੰਗ ਕਰਦੀ ਪਈ ਹੈ। ਤੇ ਦੂਸਰੇ ਪਾਸੇ ਮਨਕੀਰਤ ਸਿੰਘ ਔਲਖ, ਜਿਹੜੇ ਕਿ ਸਿੰਗਰ ਸੀ, ਜਿਹੜਾ ਕਿ ਹੜ੍ਹ ਦੇ ਮੌਕੇ ਉੱਤੇ ਉਹਨਾਂ ਨੇ ਇਸ ਲੋਕਾਂ ਦੀ ਪੀੜਤਾਂ ਦੀ ਜਗ੍ਹਾ ਤੇ ਜਾ ਕੇ ਬੜੀ ਮਦਦ ਕੀਤੀ, ਟਰੈਕਟਰ ਵੰਡੇ। ਪਰ ਪੰਜਾਬ ਦੇ ਲੋਕਾਂ ਦਾ ਕਹਿਣਾ ਹੈ ਕਿ ਹੁਣ ਸਾਨੂੰ ਟਰੈਕਟਰ ਨਾ ਦਿੱਤੇ ਜਾਣ, ਬਲਕਿ ਮਾਲੀ ਮਦਦ ਕੀਤੀ ਜਾਏ ਉਹਨਾਂ ਲੋਕਾਂ ਦੀ ਜਿਨ੍ਹਾਂ ਕੋਲ ਜ਼ਮੀਨ ਜਾਇਦਾਦ ਨਹੀਂ, ਜਿਨ੍ਹਾਂ ਦੇ ਘਰ ਤਬਾਹ ਹੋ ਗਏ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮੁਕੰਮਲ ਡਿਟੇਲ ਜਾਣਨੇ। ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਪੰਜਾਬ ਦੇ ਅੰਦਰ ਹਰਸਿਮਰਤ ਕੌਰ ਬਾਦਲ ਨੇ ਬਹੁਤ ਵੱਡੀ ਚਲਾਕੀ ਖੇਡ ਦਿੱਤੀ ਹੈ ਪੰਜਾਬ ਦੇ ਲੋਕਾਂ ਦੇ ਨਾਲ। ਯਾਨੀ Bikram Singh Majithia ਆਪਣੇ ਭਰਾ ਨੂੰ ਕਢਾਉਣ ਦੇ ਲਈ ਪੰਜਾਬ ਦੇ ਅੰਦਰ ਪੂਰੀ ਤਰ੍ਹਾਂ ਯਾਨੀ ਉਹਨੇ ਇੱਕ ਐਸੀ ਗੇਮ ਖੇਡ ਦਿੱਤੀ ਹੈ, ਪੰਜਾਬ ਦੇ ਲੋਕਾਂ ਨੂੰ ਪਤਾ ਵੀ ਨਹੀਂ ਚੱਲਿਆ ਕਿ Bikram Singh Majithia ਨੂੰ ਕਢਾਉਣ ਦੇ ਲਈ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਨੇ ਕਿਵੇਂ ਗੇਮ ਖੇਡੀ ਹੈ, ਕਿਵੇਂ ਚਲਾਕੀ ਖੇਡ ਦਿੱਤੀ ਹੈ। ਇਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਉਸ ਤੋਂ ਵੀ ਵੱਡੀ ਖਬਰ ਜਿਹੜੀ ਕਿ Mankirt Aulakh ਨੂੰ ਲੈ ਕੇ ਹੈ, 5 ਕਰੋੜ ਦਾ ਐਲਾਨ ਕੀਤਾ ਸੀ ਹੜ੍ਹ ਪੀੜਤਾਂ ਦੇ ਲਈ। ਇਹ ਤੁਸੀਂ ਸਾਰਿਆਂ ਨੇ ਅਕਸਰ ਖਬਰ ਸੁਣੀ ਹੈ। ਕਹਿੰਦੇ ਜੀ ਕਈ ਸਾਰੇ ਦਾ ਟਰੈਕਟਰ ਵੰਡਣੇ ਨੇ, ਬਹੁਤ ਸਾਰੇ ਪੈਸੇ ਨਕਦੀ ਦੇ ਰੂਪ ਦੇ ਵਿੱਚ ਦੇਣੇ ਨੇ ਔਰ ਹੜ੍ਹ ਪੀੜਤਾਂ ਦੀ ਮਦਦ ਕਰਨੀ ਹੈ। ਔਰ ਕਹਿੰਦੇ ਜੀ ਹੁਣ ਵੱਡੇ ਮਨਕੀਰਤ ਦਾਨੀ ਦੀ ਹਵਾ ਨਿਕਲ ਚੁੱਕੀ ਹੈ। ਇਹ ਮੈਂ ਨਹੀਂ ਕਹਿ ਰਿਹਾ, ਅੱਜ ਦੀ ਖਬਰ ਦੇ ਵਿੱਚ ਤੁਸੀਂ ਖੁਦ ਸੁਣੋਗੇ, ਕਿਉਂਕਿ Mankirt Aulakh ਨੇ ਟਰੈਕਟਰਾਂ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਸੇਵਾ ਕੀਤੀ ਹੈ, ਪੂਰਾ ਪੰਜਾਬ ਜਾਣਦਾ ਹੈ, ਪਰ ਇੱਕ ਪਾਸੇ ਨਾਕਾਮ ਰਹਿ ਗਏ ਨੇ, ਇਹ ਗੱਲ ਵੀ ਸੱਚ ਸਾਬਤ ਹੋ ਚੁੱਕੀ ਹੈ। ਯਾਨੀ Mankirt Aulakh ਨੇ ਇਹ ਐਲਾਨ ਕੀਤਾ ਸੀ ਕਿ ਭਾਈ ਅਸੀਂ ਹੜ੍ਹ ਪੀੜਤਾਂ ਨੂੰ ਯਾਨੀ ਮਦਦ ਦੇਵਾਂਗੇ। ਪੰਜਾਬ ਦੇ ਅੰਦਰ ਬਹੁਤ ਸਾਰਾ ਨੁਕਸਾਨ ਹੋ ਗਿਆ, ਬਹੁਤ ਸਾਰੇ ਗਰੀਬਾਂ ਦੇ ਘਰ-ਬਾਰ ਟੁੱਟ ਗਏ ਨੇ ਔਰ ਬੇਘਰ ਹੋ ਗਏ ਸੀ। ਔਰ ਅੱਜ ਪੰਜਾਬ ਦੇ ਅੰਦਰ Mankirt Aulakh ਨੂੰ ਲੈ ਕੇ ਜਿਹੜੀ ਖਬਰ ਹੈ, ਉਹਦੇ ਫੈਨਸ ਨੂੰ ਬਹੁਤ ਵੱਡਾ ਧੱਕਾ ਲੱਗਣ ਵਾਲਾ ਹੈ, ਕਿਉਂਕਿ ਉਹਨਾਂ ਨੇ ਆਪਣੀ ਜ਼ਬਾਨ ਦੇ ਵਿੱਚੋਂ ਇਹ ਦਾਅਵਾ ਕੀਤਾ ਸੀ ਕਿ 5 ਕਰੋੜ ਰੁਪਈਆ ਅਸੀਂ ਪੰਜਾਬ ਦੇ ਅੰਦਰ ਮਦਦ ਕਰਾਂਗੇ। ਜੇਕਰ ਮਦਦ ਕਹਿੰਦੇ ਕਰਨੀ ਸੀ ਤਾਂ ਗਰੀਬ ਲੋਕਾਂ ਦੀ ਕਰਦੇ। ਉਹਨਾਂ ਨੇ ਕਿਸਾਨਾਂ ਦਾ ਪੱਖ ਪੂਰਦੇ ਹੋਇਆਂ ਟਰੈਕਟਰ ਕਿਸਾਨਾਂ ਨੂੰ ਵੰਡ ਦਿੱਤੇ ਨੇ। ਔਰ ਉਸ ਤੇ ਜਿਹੜੀ ਖਬਰ ਬੜੀ ਹੀ ਅਹਿਮ ਹੈ, ਦੋਵੇਂ ਖਬਰਾਂ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਧਰਾਂਗੇ। ਪਹਿਲੀ ਖਬਰ Bikram Singh Majithia ਨੂੰ ਲੈ ਕੇ ਹਰਸਿਮਰਤ ਕੌਰ ਬਾਦਲ ਨੇ ਪੰਜਾਬ ਦੇ ਲੋਕਾਂ ਨੂੰ ਕਿਵੇਂ ਵਰਗਲਾ ਕੇ ਆਪਣੇ ਪਿੱਛੇ ਲਾ ਲਿਆ, ਆਪਣੇ ਭਰਾ ਮਜੀਠੀਆ ਨੂੰ ਕਢਾਉਣ ਦੇ ਲਈ। ਦੇਖੋ, ਇੱਕ ਡੂੰਘੀ ਚਾਲ ਹੈ ਜਿਹੜੀ ਮੈਂ ਤੁਹਾਡੇ ਸਾਹਮਣੇ ਖਬਰ ਧਰਨ ਜਾ ਰਿਹਾ। ਇਸ ਕਹਾਣੀ ਦੇ ਪਿੱਛੇ ਲੈ ਕੇ ਚੱਲਦਾ।
ਕਿ ਜਦੋਂ Bikram Singh Majithia ਦੀ ਗ੍ਰਿਫਤਾਰੀ ਹੁੰਦੀ ਹੈ, ਉਸੇ ਦਿਨ ਤੋਂ ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ, ਉਹਨਾਂ ਨੇ ਦੋਵਾਂ ਨੇ ਐਲਾਨ ਕਰ ਦਿੱਤਾ ਸੀ, ਕਹਿੰਦੇ ਜੀ ਪੰਜਾਬ ਦੇ ਲੋਕ ਸੜਕਾਂ ਤੇ ਆ ਜਾਣ, ਪਰ ਕੋਈ ਵੀ ਪੰਜਾਬੀ ਸੜਕਾਂ ਤੇ ਨਹੀਂ ਗਏ Bikram Singh Majithia ਦੇ ਹੱਕ ਦੇ ਵਿੱਚ। ਉਹ ਫਿਰ ਕਹਿੰਦੇ ਆ ਨਾ, ਕਹਿੰਦੇ ਸਿੱਧੀ ਉਂਗਲੀ ਦੇ ਨਾਲ ਘਿਓ ਨਹੀਂ ਨਿਕਲਦਾ ਤਾਂ ਕਹਿੰਦੇ ਟੇਢੀ ਕਰਨੀ ਪੈਂਦੀ ਹੈ। ਸੋ ਇਹਨਾਂ ਨੇ ਕਰ ਦਿੱਤੀ ਹੈ। ਤਾਂ ਪੰਜਾਬ ਦੇ ਲੋਕਾਂ ਨੂੰ ਸਿੱਧੇ ਤੌਰ ਤੇ ਅਪੀਲ ਕਰਨੀ ਚਾਹੀ, ਪੰਜਾਬ ਦੇ ਲੋਕਾਂ ਨੇ ਗੱਲ ਨਹੀਂ ਮੰਨੀ। ਤਾਂ ਹੁਣ ਹਰਸਿਮਰਤ ਕੌਰ ਬਾਦਲ ਔਰ ਦੂਜੇ ਪਾਸੇ ਉਹਨਾਂ ਦੇ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਕਿਵੇਂ ਰਣਨੀਤੀ ਬਣਾ ਕੇ Bikram Singh Majithia ਨੂੰ ਕਢਾਉਣ ਦਾ ਇੱਕ ਬਹੁਤ ਵੱਡੀ ਚਲਾਕੀ ਦੇ ਨਾਲ ਪੰਜਾਬ ਦੇ ਲੋਕਾਂ ਦੇ ਸਾਹਮਣੇ ਜਾਲ ਬੁਣ ਦਿੱਤਾ ਤੇ ਪੰਜਾਬ ਦੇ ਲੋਕਾਂ ਨੂੰ ਪਤਾ ਵੀ ਨਹੀਂ ਚੱਲਿਆ। ਆ ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਮਨਕੀਰਤ ਸਿੰਘ ਔਲਖ ਦੀ ਜਿਹੜੀ ਵੀਡੀਓ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਐਲਾਨ ਕੀਤਾ ਸੀ ਉਹਨਾਂ ਨੇ, ਪਰ ਉਹਨਾਂ ਦੀ ਹਵਾ ਨਿਕਲ ਚੁੱਕੀ ਹੈ, ਗੱਲ ਸੱਚ ਹੈ। ਸੁਣੋ।
ਸੀਗਾ ਡਰਾਮੇ ਚਾਹੀਦਾ ਤਾਂ ਇਹ ਸੀਗਾ ਕਿ ਇਹ ਨਾਟਕ ਕਰਦਾ ਸਟੇਜ ਤੇ, ਤੁਸੀਂ ਇਹਨੂੰ ਕੋਈ 50 ਰੁਪਏ ਇਨਾਮ ਚ ਦਿੰਦੇ, ਕੋਈ 100 ਰੁਪਏ ਇਨਾਮ ਚ ਦਿੰਦੇ ਵੀ ਬੜਾ ਹਸਾਇਆ ਬਈ, ਬੜਾ ਹੱਸੇ ਅਸੀਂ ਤੇਰੀਆਂ ਗੱਲਾਂ ਸੁਣ ਕੇ, ਪਰ ਅਸੀਂ ਤਾਂ ਇਹਨੂੰ ਇਨਾਮ ਚ 50 ਵੀ ਫੜਾਤਾ। ਤੇ ਸੁਣ ਲਓ ਕੀ ਬਣ ਗਿਆ। ਇਹ ਲੋਕ ਡਿਜ਼ਰਵ ਨਹੀਂ ਕਰਦੇ ਸੀ ਮੁੱਖ ਮੰਤਰੀ ਬਣਨਾ, ਇਹ ਭੰਡ ਨਹੀਂ ਬਣ ਸਕਦਾ ਸੀ ਮੁੱਖ ਮੰਤਰੀ, ਪਰ ਲੋਕ ਪੰਜਾਬ ਦੇ ਭੋਲੇ ਸੀ ਤੇ ਬੀਬੀਆਂ ਤਾਂ ਖਾਸ ਕਰਕੇ ਭੋਲੀਆਂ ਨਿਕਲੀਆਂ। ਹਰ ਬੀਬੀ ਨੂੰ ਕਹਿੰਦੇ ਹਜ਼ਾਰ ਹਜ਼ਾਰ ਰੁਪਈਆ ਦੇਊਂਗਾ, ਵੋਟਾਂ ਲੈ ਲਈਆਂ, ਕਿੱਥੇ 1000 ਰੁਪਈਆ? ਉਲਟਾ ਉਤਲੀਆਂ ਗੱਲਾਂ ਮਾਰਦਾ। ਉਹ ਗੱਲ ਤੇ ਨਹੀਂ ਆਉਂਦਾ ਜਿਹੜੀ ਤੇ ਆਉਂਗ ਤਾਂ ਉਹ ਹੈਗੇ ਨੀ ਇੱਕ ਕਹਾਵਤ ਵੀ ਆਉਂਗ ਤਾਉਂਗ ਕਰਕੇ ਨਿਕਲ ਜਾਓ।
ਤਾਂ ਸੁਣ ਲਿਓ ਪੰਜਾਬ ਵਾਲੇ, ਇਹ ਉਹੀ ਔਰਤ ਹੈ ਜਿਹਦੀ ਵੀਡੀਓ ਮੈਂ ਕੱਲ ਵੀ ਪਾ ਚੁੱਕਿਆ, ਪਰਸੋਂ ਵੀ ਪਾ ਚੁੱਕਿਆ, ਯਾਨੀ ਹਰਸਿਮਰਤ ਕੌਰ ਬਾਦਲ ਨੇ ਇਸ ਔਰਤ ਨੂੰ ਵੱਡੇ ਪੱਧਰ ਦੇ ਉੱਤੇ ਮੋਟੀ ਰਕਮ ਦੇ ਕੇ ਖਰੀਦਿਆ, ਤਾਂ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਕਰ ਦਿੱਤੇ ਹੈ। ਪੰਜਾਬ ਦੇ ਲੋਕਾਂ ਨੂੰ ਬੜੀ ਚਲਾਕੀ ਦੇ ਨਾਲ, ਮੈਂ ਪਹਿਲਾਂ ਸ਼ੁਰੂਆਤ ਦੇ ਵਿੱਚ ਕਿਹਾ, ਬੜੀ ਚਲਾਕੀ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਇਹ ਔਰਤਾਂ ਨੇ ਪਿੱਛੇ ਲਾਉਣਾ ਸ਼ੁਰੂ ਕਰ ਦਿੱਤਾ। ਪਰ ਪੰਜਾਬ ਦੇ ਲੋਕ ਬੜੇ ਸਿਆਣੇ ਨੇ, ਬੜੇ ਸਿਆਣੇ ਨੇ। ਇਹਨਾਂ ਬਾਦਲਾਂ ਤੇ ਇਹਨਾਂ ਦੇ ਚਮਚਿਆਂ ਦੇ ਪਿੱਛੇ ਕੋਈ ਪੰਜਾਬ ਦੀ ਭੈਣ, ਨਾ ਕੋਈ ਮਾਂ, ਨਾ ਬਜ਼ੁਰਗ, ਨਾ ਬੱਚਾ, ਕੋਈ ਨਹੀਂ ਲੱਗਦਾ। ਇਹਨਾਂ ਦੀ ਹਵਾ ਫੇਰ ਤੋਂ ਨਿਕਲਣੀ ਹੈ। ਪੰਜਾਬ ਦੇ ਲੋਕਾਂ ਨੂੰ ਇੰਨਾ ਵਰਗਲਾ ਰਹੇ ਨੇ, ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਕਰ ਰਹੇ ਨੇ। ਕਹਿੰਦੇ ਜੀ ਮੁੱਖ ਮੰਤਰੀ ਬਣਨ ਦੇ ਕਾਬਿਲ ਹੀ ਨਹੀਂ ਸੀਗਾ ਭਗਵੰਤ ਮਾਨ, ਇਹਦਾ ਚੁਟਕਲੇ ਸੁਣਾਉਣ ਵਾਲਾ ਸੀ। ਦੇਖੋ ਇਹਨਾਂ ਨੂੰ ਐਂ ਲੱਗ ਰਿਹਾ, ਕਹਿੰਦੇ ਜੀ ਸਾਨੂੰ ਜਿਹੜੀ ਰਾਜਨੀਤੀ ਬਖਸ਼ਿਸ਼ ਹੋਈ ਹੈ ਪੰਜਾਬ ਦੇ ਵਿੱਚ, ਲੁੱਟ ਖਸੁੱਟ ਅਸੀਂ ਕਰਨੀ ਸੀ, ਇਹ ਸਾਨੂੰ ਪ੍ਰਮਾਤਮਾ ਨੇ ਬਖਸ਼ੀ ਹੈ, ਹੋਰ ਬੰਦਾ ਨਹੀਂ ਕਰ ਸਕਦਾ। ਪਰ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੇ ਬਦਲ ਦਿੱਤਾ ਸੀ 22 ਦੇ ਵਿੱਚ। ਉਹ ਲੋਕਾਂ ਨੂੰ ਹੁਣ ਸਹਿਣਾ ਔਖਾ ਹੋ ਗਿਆ ਜਿਹੜੇ ਇਹ ਬਾਦਲ ਕੇ ਨੇ। ਇਹਨਾਂ ਦੇ ਚਮਚੇ ਬਹੁਤ ਸਾਰੇ ਖੜੇ ਹੋ ਗਏ ਨੇ ਪੰਜਾਬ ਦੇ ਵਿੱਚ। ਦਰਅਸਲ ਦੇ ਵਿੱਚ ਇਹ ਕਰ ਕਿਉਂ ਰਹੇ ਨੇ, ਸਭ ਤੋਂ ਵੱਡਾ ਸਵਾਲ ਇਹ ਹੈ।
ਇਹ ਕਿਉਂ ਕਰ ਰਹੇ ਨੇ? ਕਿਉਂਕਿ ਸਿੱਧੇ ਤੌਰ ਤੇ ਉਹਨਾਂ ਨੇ ਅਪੀਲ ਕੀਤੀ ਸੀ ਕਿ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਬੰਦ ਹੈ, ਭਗਵੰਤ ਮਾਨ ਨੇ ਸਾਡੇ ਮਜੀਠੀਏ ਦੇ ਉੱਤੇ ਐਕਸ਼ਨ ਕਰ ਦਿੱਤਾ ਹੈ। ਪੰਜਾਬ ਦੇ ਲੋਕਾਂ ਨੂੰ ਸੱਦਾ ਦਿੱਤਾ, ਪੰਜਾਬ ਦੇ ਲੋਕ ਸੜਕਾਂ ਤੇ ਨਹੀਂ ਨਿਕਲੇ, ਬਲਕਿ ਉਲਟਾ ਬਿਕਰਮ ਸਿੰਘ ਮਜੀਠੀਏ ਦਾ ਸਰਵੇ ਹੋਇਆ ਇੱਕ ਨਿਊਜ਼ ਚੈਨਲ ਤੇ। ਲੋਕ ਕਹਿੰਦੇ ਜੀ ਇਹਨੂੰ ਫਾਂਸੀ ਦੇ ਦਿਓ, ਇਹਨੂੰ ਕਾਲੇ ਪਾਣੀ ਭੇਜ ਦਿਓ, ਇਹਨੂੰ ਡਿਬਰੂਗੜ੍ਹ ਦੇ ਵਿੱਚ ਬੰਦ ਕਰ ਦਿਓ। ਲੋਕਾਂ ਦਾ ਇਹ ਸਰਵੇ ਸੀ, ਪੰਜਾਬ ਦੇ ਜਿਹੜੇ ਲੋਕ ਨੇ। ਤਾਂ ਉਲਟਾ ਫੇਰ ਇਹਨਾਂ ਨੇ ਗੇਮ ਘੁਮਾ ਦਿੱਤੀ। ਕਹਿੰਦੇ ਜੀ ਹੁਣ ਇਸ ਰਣਨੀਤੀ ਦੇ ਨਾਲ ਸਿੱਧੇ ਤੌਰ ਤੇ ਲੋਕ ਆਖੇ ਨਹੀਂ ਲੱਗਦੇ। ਇਹਨਾਂ ਨੇ ਆਪਣੇ ਮੂੰਹ ਦੇ ਵਿੱਚੋਂ ਕਹਿਣਾ ਬੰਦ ਕਰ ਦਿੱਤਾ। ਪੰਜਾਬ ਦੇ ਵਿੱਚੋਂ ਬਹੁਤ ਸਾਰੇ ਲੋਕ ਖਰੀਦ ਕੇ ਮੁੱਖ ਮੰਤਰੀ ਦੇ ਖਿਲਾਫ ਕਰ ਦਿੱਤੇ। Bikram Singh Majithia ਨੂੰ ਕਢਾਉਣ ਦੇ ਲਈ ਇੱਕ ਵੱਡੇ ਯਤਨ ਦੇ ਨਾਲ, ਵੱਡੀ ਤਿਆਰੀ ਦੇ ਨਾਲ ਹਰਸਿਮਰਤ ਕੌਰ ਬਾਦਲ ਨੇ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਪਰ ਪੰਜਾਬ ਦੇ ਜਿਹੜੇ ਲੋਕ ਨੇ, ਉਹਨਾਂ ਦੇ ਨਾਟਕ ਜ਼ਰੂਰ ਦੇਖ ਰਹੇ ਨੇ, ਪਰ ਇਹਨਾਂ ਦੇ ਪਿੱਛੇ ਕੋਈ ਨਹੀਂ ਜਾਂਦਾ। ਇਹ ਤਾਂ ਰਹੀ ਗੱਲ ਹਰਸਿਮਰਤ ਕੌਰ ਬਾਦਲ ਦੀ। ਮਜੀਠੀਆ ਨੂੰ ਕਢਾਉਣ ਦੇ ਲਈ ਬਹੁਤ ਸਾਰਾ ਪ੍ਰਯਾਸ ਚੱਲ ਰਿਹਾ ਹੈ। ਦੂਜੇ ਪਾਸੇ ਆ ਜਾਓ, Mankirt Aulakh ਇੱਕ ਪੰਜਾਬੀ ਸਿੰਗਰ ਨੇ, ਸਾਰੇ ਪੰਜਾਬੀ ਜਾਣਦੇ ਨੇ। ਉਹਨਾਂ ਨੇ 5 ਕਰੋੜ ਦਾ ਅਨਾਉਂਸਮੈਂਟ ਕੀਤੀ ਸੀ। ਉਸ ਤੋਂ ਬਾਅਦ ਕਹਿੰਦੇ ਜੀ ਉਹਨਾਂ ਨੇ ਟਰੈਕਟਰ ਕੱਲੇ ਜੱਟਾਂ ਨੂੰ, ਕੱਲੇ ਕਿਸਾਨਾਂ ਨੂੰ ਵੰਡੇ ਨੇ, ਕਿਹੜੇ ਗਰੀਬ ਦੇ ਕੋਠੇ ਦੇ ਵਾਸਤੇ ਪੈਸੇ ਦਿੱਤੇ ਨੇ, ਸਾਬਤ ਕਰਨ। ਇਹ ਪੰਜਾਬ ਦੇ ਲੋਕਾਂ ਨੇ ਰੌਲਾ ਪਾ ਰੱਖਿਆ। ਕਹਿੰਦੇ ਜੀ ਜੇਕਰ ਮਦਦ ਕਰਨੀ ਸੀ, ਗਰੀਬ ਵਰਗ ਦੇ ਲੋਕਾਂ ਦੀ ਮਦਦ ਕਰਨੀ ਸੀ, ਨਾ ਕਿ ਕਿਸੇ ਜ਼ਿਮੀਂਦਾਰ ਦੀ, ਕਿਉਂਕਿ ਜ਼ਿਮੀਂਦਾਰ ਆ ਜਿਹੜੇ ਆਲਰੇਡੀ ਉਹਨਾਂ ਕੋਲ ਜ਼ਮੀਨ ਹੈ। ਜਿਹੜੇ ਗਰੀਬਾਂ ਕੋਲ ਜ਼ਮੀਨ ਵੀ ਹੈ ਨਹੀਂ, ਉਹਨਾਂ ਦੀ ਕੋਈ ਦੱਬੀ ਵੀ ਨਹੀਂ ਗਈ। ਖੁਦ ਉਹਨਾਂ ਦੇ ਇੰਨੇ ਇੰਨੇ ਕੁ ਘਰ ਸੀ, ਉਹ ਦੱਬੇ ਕੁਚਲੇ ਗਏ, ਟੁੱਟ ਗਏ, ਤਾਂ ਉਹਨਾਂ ਲੋਕਾਂ ਦੀ ਹਾਲਤ ਕੀ ਹੋਣੀ ਹੈ, ਇਹ ਗੱਲ ਸਮਝ ਕੇ ਦੇਖਣੀ ਚਾਹੀਦੀ ਹੈ। ਹਾਂ, ਜੇ ਮਦਦ ਕਰਨੀ ਸੀ ਵੱਡੇ ਪੱਧਰ ਤੇ ਕਰ ਦਿੰਦੇ, ਕਿਸੇ ਹੋਰ ਪ੍ਰਕਾਰ ਕਰ ਦਿੰਦੇ, ਪਰ ਗਰੀਬ ਲੋਕਾਂ ਨੂੰ ਜਿਹੜਾ ਧੱਕਾ ਲੱਗਿਆ, ਕਹਿੰਦੇ ਜੀ ਉਹਨੇ ਇਕੱਲਾ ਪੱਖ ਪੂਰੇ ਜੱਟਾਂ ਦਾ। ਇਹ ਗੱਲ ਸਾਫ਼ ਹੈ, ਇਹ ਮੈਂ ਨਹੀਂ, ਪੂਰਾ ਪੰਜਾਬ ਕਹਿ ਰਿਹਾ। ਵਿਰੋਧ ਖੁਦ ਖੜਾ ਕਰਵਾ ਲਿਆ Mankirt Aulakh ਨੇ, ਬਹੁਤ ਵੱਡਾ ਰੌਲਾ ਪੈ ਗਿਆ। ਕਹਿੰਦੇ ਜੀ ਟਰੈਕਟਰਾਂ ਦੀ ਸੇਵਾ ਕੀਤੀ ਹੈ, ਹੋਰ ਕਿਹੜੀ ਸੇਵਾ ਕਰਤੀ ਪੰਜਾਬ ਦੇ ਅੰਦਰ? ਵੱਡੇ ਦਾਨੀ ਦੀ ਕਹਿੰਦੇ ਜੀ ਹਵਾ ਨਿਕਲ ਗਈ ਹੈ। ਇਹ ਪੰਜਾਬ ਦੇ ਅੰਦਰ ਚਰਚਾ ਚੱਲ ਰਹੀ ਹੈ ਪੰਜਾਬ ਦੇ ਲੋਕਾਂ ਦੇ ਵਿੱਚ। ਤਾਂ ਜੇਕਰ Mankirt Aulakh ਚੰਗੇ ਹੋਣ ਤਾਂ ਉਹਨਾਂ ਦੀ ਸੇਵਾ ਜਿਹੜੀ ਹੋ ਗਈ ਹੈ ਬਹੁਤ ਹੈ। 100 ਟਰੈਕਟਰ ਦੀ ਬਜਾਏ 10, 20, 50 ਜੋ ਵੰਡੇ ਗਏ ਠੀਕ ਹੈ, ਬਾਕੀ ਦੀ ਸੇਵਾ ਉਹਨਾਂ ਲੋਕਾਂ ਦੀ ਕਰੇ ਜਿਨ੍ਹਾਂ ਲੋਕਾਂ ਦੇ ਬਿਲਕੁਲ ਛੱਤ ਹੈ ਨਹੀਂ ਸਿਰ ਦੇ ਉੱਤੇ। ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਜਿਸ ਤਰ੍ਹਾਂ ਤੁਸੀਂ ਬਿਆਨ ਵੀ ਸੁਣਿਆ ਕਿ ਹਰਸਿਮਰਤ ਕੌਰ, ਜਿਹੜੀ ਕਿ ਸੁਖਬੀਰ ਸਿੰਘ ਬਾਦਲ ਦੀ ਘਰ ਵਾਲੀ ਹੈ ਤੇ ਬਿਕਰਮ ਸਿੰਘ ਮਜੀਠੀਆ ਦੀ ਭੈਣ ਹੈ, ਉਹ ਬਿਆਨਬਾਜ਼ੀ ਕਰਨ ਡਈ, ਦੱਸਣ ਡਈ ਹੈ, ਪੰਜਾਬ ਦੇ ਲੋਕਾਂ ਦੇ ਵਿੱਚ ਜਾ ਕੇ ਇੱਕ ਤਕਰੀਰ ਕਰਨ ਦੀ ਚ ਦੱਸਦੀ ਪਈ ਹੈ ਕਿ ਤੁਸੀਂ ਉਸ ਬੰਦੇ ਨੂੰ ਮੁੱਖ ਮੰਤਰੀ ਚੁਣ ਲਿਆ ਵੈ ਜਿਹੜਾ ਕਿ ਮਖੌਲੀਆ ਵਾ, ਸ਼ੁਗਲ ਕਰਦਾ, ਹਸਾਉਂਦਾ ਵਾ।
ਉਹਨੂੰ ਤੁਸੀਂ ਆਪਣਾ ਮੁੱਖ ਮੰਤਰੀ ਸੁਣ ਲਿਆ ਵਾ। ਉਹ ਤੁਹਾਡਾ ਕੁਛ ਵੀ ਨਹੀਂ ਕਰ ਸਕਦਾ, ਤੁਹਾਡੀ ਮਦਦ ਨਹੀਂ ਕਰ ਸਕਦਾ। ਉਹ ਇੱਕ ਸ਼ੁਗਲੀ ਆਦਮੀ ਹੈ, ਉਹ ਸੀਰੀਅਸ ਨਹੀਂ ਹੁੰਦਾ। ਸਾਨੂੰ ਸਪੋਰਟ ਕਰੋ। ਤੇ ਪੰਜਾਬ ਦੇ ਲੋਕ ਹੁਣ ਐਡੇ ਬੇਵਕੂਫ ਵੀ ਨਹੀਂ, ਉਹਨਾਂ ਨੇ 25 ਸਾਲ ਤੋਂ ਤੁਹਾਨੂੰ ਹੀ ਸਪੋਰਟ ਕੀਤਾ ਤੇ ਤੁਸੀਂ ਵੀ ਕੀ ਕੀਤਾ? ਪੰਜਾਬ ਦੇ ਲੋਕਾਂ ਦਾ ਬੇੜਾ ਗਰਕ ਹੀ ਕੀਤਾ। ਪੰਜਾਬ ਦੇ ਵਿੱਚ ਨਸ਼ਾ ਇੰਨਾ ਕੁ ਆਮ ਕਰ ਦਿੱਤਾ ਕਿ ਨੌਜਵਾਨੀ ਪੀੜ੍ਹੀ ਜਿਹੜੀ ਹੈ ਸਾਰੀ ਤਬਾਹ ਕਰ ਦਿੱਤੀ। ਮਾਵਾਂ ਦੇ ਜਿਹੜੇ ਲਾਲ ਹੈ ਉਹ ਤੁਸੀਂ ਮਾਰ ਛੱਡੇ, ਭੈਣਾਂ ਦੇ ਭਰਾ ਮਾਰ ਦਿੱਤੇ। ਤੇ ਹੁਣ ਤੁਸੀਂ ਕਹਿੰਦੇ ਹੋ ਕਿ ਦੁਬਾਰਾ ਫੇਰ ਪੰਜਾਬ ਦੇ ਲੋਕ ਤੁਹਾਨੂੰ ਸਪੋਰਟ ਕਰਨ। ਪੰਜਾਬ ਦੇ ਲੋਕਾਂ ਨੂੰ ਸਾਰਾ ਇਸ ਚੀਜ਼ ਦਾ ਇਲਮ ਹੈ ਕਿ ਹਰਸਿਮਰਤ ਕੌਰ ਹੁਣ ਕਿਉਂ ਮੁੱਖ ਮੰਤਰੀ ਪੰਜਾਬ ਦੇ ਖਿਲਾਫ ਆਵਾਮ ਨੂੰ ਇੰਨਾ ਕਰਨ ਡਈ ਹੈ। ਉਹ ਆਪਣਾ ਭਰਾ ਬਾਹਰ ਕਢਾਉਣ ਵਾਸਤੇ ਸਾਰੀ ਇਹ ਸਾਜ਼ਿਸ਼ ਚੱਲਣ ਡਈ ਹੈ, ਸਾਰਾ ਗੇਮ ਬਣਾਉਣ ਡਈ ਹੈ, ਤਾਂ ਕਿ ਪੰਜਾਬ ਦੇ ਲੋਕ ਦੁਬਾਰਾ ਫੇਰ ਇਹਨਾਂ ਨੂੰ ਸਪੋਰਟ ਕਰਨ ਤੇ ਇਹਨਾਂ ਦੇ ਕਹਿਣ ਤੇ ਇਹਤਜਾਜ ਕਰਨ, ਸੜਕਾਂ ਬਲਾਕ ਕਰਨ, ਤਾਂ ਕਿ ਦੁਬਾਰਾ ਫੇਰ ਉਹਨਾਂ ਦਾ ਭਰਾ Bikram ਸਿੰਘ Majithia ਬਾਹਰ ਆ ਸਕੇ। ਪਰ ਪੰਜਾਬ ਦੇ ਲੋਕ ਇਹਨਾਂ ਦੇ ਬਹੁਤ ਹੀ ਖਿਲਾਫ ਹੈ। ਪੰਜਾਬ ਦੇ ਲੋਕਾਂ ਦਾ ਤੇ ਇਹ ਕਹਿਣਾ ਹੈ ਕਿ Bikram ਸਿੰਘ Majithia ਨੂੰ ਕਾਲਿਆਂ ਪਾਣੀਆਂ ਹੀ ਸੁੱਟਣਾ ਚਾਹੀਦਾ, ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਇਹਨੂੰ ਜੇਲ੍ਹ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੇ ਇਹਨਾਂ ਨੇ ਜੁਰਮ ਕੀਤੇ ਹੈ ਉਹਨਾਂ ਦੀ ਸਜ਼ਾ ਸਖਤ ਹੀ ਮਿਲਣੀ ਚਾਹੀਦੀ ਹੈ। ਤੇ ਦੂਸਰੇ ਪਾਸੇ ਜਿਹੜਾ Mankirt Aulakh ਹੈ, ਉਹਨਾਂ ਦਾ ਲੋਕਾਂ ਨੇ ਇਹ ਹੀ ਕਹਿਣਾ ਲੋਕਾਂ ਦਾ ਉਹਨਾਂ ਬਾਰੇ ਕਿ ਤੁਸੀਂ ਟਰੈਕਟਰ ਵੰਡ ਰਹੇ ਹੋ, ਠੀਕ ਹੈ, ਲੇਕਿਨ ਖਾਲੀ ਜ਼ਮੀਂਦਾਰ ਜਿਹੜੇ ਜੱਟ ਜ਼ਮੀਂਦਾਰ ਹੈ ਉਹਨਾਂ ਦੀ ਮਦਦ ਨਾ ਕਰੋ, ਉਹਨਾਂ ਲੋਕਾਂ ਦੀ ਵੀ ਮਦਦ ਕਰੋ ਜਿਨ੍ਹਾਂ ਕੋਲ ਵਿਚਾਰਿਆਂ ਕੋਲ ਜ਼ਮੀਨਾਂ ਨਹੀਂ, ਖਾਲੀ ਘਰ ਸੀ ਤੇ ਉਹਨਾਂ ਦੇ ਘਰ ਬਾਰ ਵੀ ਸਾਰੇ ਜਿਹੜੇ ਆ ਉਹ ਤਬਾਹ ਹੋ ਗਏ, ਗਰਕ ਹੋ ਗਏ, ਸਾਰੇ ਡਿੱਗ ਡੁੱਗ ਗਏ। ਜ਼ਾਹਰੀ ਗੱਲ, ਜਦੋਂ ਸੈਲਾਬ ਆਇਆ ਤੇ ਬਹੁਤ ਸਾਰੇ ਘਰਾਂ ਦੇ ਘਰ ਤਬਾਹ ਹੋ ਗਏ ਸੀ, ਡਿੱਗ ਗਏ ਸੀ। ਤੇ ਹੁਣ ਉਹਨਾਂ ਵਿਚਾਰਿਆਂ ਦੇ ਸਿਰ ਦੇ ਉੱਤੇ ਛੱਤ ਵੀ ਨਹੀਂ ਹੈਗੀ ਤੇ ਉਹਨਾਂ ਦੀ ਮਦਦ ਕੀਤੀ ਜਾਏ ਤਾਂ ਕਿ ਉਹ ਆਪਣੇ ਸਿਰਾਂ ਉੱਤੇ ਕੋਈ ਛੱਤ ਦਾ ਬੰਦੋਬਸਤ ਕਰ ਸਕਣ। ਇਹ ਕਹਿਣਾ ਪੰਜਾਬ ਦੇ ਲੋਕਾਂ ਦਾ। ਬਾਕੀ ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।